ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਨੀਲੀ ਰਾਵੀ ਦੀ ਚੰਗੇ ਬਲੱਡ ਲਾਈਨ ਵਾਲੀ ਝੋਟੀ, ਤਾਜੀ ਸੂਈ ਸਵਾਈ, ਦੁੱਧ ਦੇ ਥੱਲੇ ਕਾਫੀ ਲੀਟਰ ਮਾਤਰਾ ਦੇ ਵਿੱਚ ਤਿਆਰ ਆ। ਦੁੱਧ ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਸੋ ਪਹਿਲਾਂ ਆਪਾਂ ਝੋਟੀ ਚੋਣ ਤੋਂ ਪਹਿਲਾਂ ਤੋਰ ਕੇ ਦਿਖਾਉਂਦੇ ਆ, ਬਾਕੀ ਗੱਲਾਂ ਫੇਰ ਕਰਦੇ ਆ। ਚਵਾਈ ਕਰਕੇ ਦਿਖਾਵਾਂਗੇ, ਐਂਡ ਤੱਕ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ ਕਿਹੜੇ ਸਾਹਣ ਦੀ ਆਪਾਂ ਸਾਰਾ ਪਿਛੋਕੜ ਇਹਦਾ ਪੁੱਛਾਂ। ਸੋ ਵੀਰੋ ਪਹਿਲਾਂ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪੂਰੀ ਉੱਚੀ ਲੰਬੀ, ਜਿਵੇਂ ਇਦਾਂ ਝੋਟੀ ਮੰਡੀ ਦੇ ਵਿੱਚ ਹੋਵੇ, ਦਾਅਵਾ ਆਪਣਾ ਵੀ 200 ਤੋਂ 250 ਬੰਦਾ ਕੋਲੇ ਖੜਾਈ ਰੱਖੂਗੀ, ਜਮਾ ਟੌਪ ਕਲਾਸ ਨਗੀਨਾ। ਗੱਲਾਂ ਹੋਣਗੀਆਂ ਵੀ ਮੰਡੀ ਤੇ ਮੈਂ ਆਈ ਸੀ, ਪਰ ਹੁਣ ਮੰਡੀਆਂ ਬੰਦ ਆ, ਘਰੇ ਦਿਖਾਉਂਦੇ ਆ ਤੁਹਾਨੂੰ। ਐਡੀ ਮੈਂ ਤੇ ਆਪਾਂ ਮੰਡੀ 'ਚ ਧਾਰਾਂ ਮਾਰ ਕੇ ਪੈਸੇ ਲਾ ਦਿੰਦੇ ਆ, ਤੇ ਇੱਥੇ ਤੁਹਾਨੂੰ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਮਿਲਣੀ ਆ ਜਮਾ। ਤੇ ਮੇਨ ਗੱਲ ਦੇਖੋ ਝੋਟੀ ਦੇ ਕੁੰਬਲਾ ਭੋਰਾ ਨਹੀਂ, ਸਿੰਗ ਨਿੱਕਾ ਨਿੱਕਾ ਤੇ ਜਿੰਦ ਜਾਨ ਪਿਓਰ ਨੀਲੀ ਰਾਵੀ, ਮੱਥੇ ਤੋਂ ਨੀਵਾਂ ਸਿੰਗ ਆ। ਤੇ ਲੇਵਾ ਦੇਖੋ ਸੂਣ ਤੋਂ ਪਹਿਲਾਂ ਦਾ, ਜਮਾ ਸੂਣ ਨੂੰ ਲਾਈ ਫਿਰਦੀ ਆ ਜਮਾ। ਤੇ ਹੁਣ ਆਪਾਂ ਇਹਦੀ ਚਵਾਈ ਕਰਕੇ ਦਿਖਾਵਾਂਗੇ। ਕੱਦ ਬੈੱਡ ਤੇ ਜਿੰਦ ਜਾਨ ਬਹੁਤ ਜ਼ਿਆਦਾ, ਜਿੰਨੀਆਂ ਗੱਲਾਂ ਕਰਦੀਆਂ ਝੋਟੀ ਬਾਰੇ ਓਨੀਆਂ ਥੋੜੀਆਂ, ਸਾਫ ਸੁਥਰਾ ਨਗੀਨਾ ਦਿਖਾਉਂਦੇ ਪਏ ਤੁਹਾਨੂੰ ਆਪਾਂ। ਸੋ ਵੀਰੋ ਬੱਚਾ ਚੁੱਕਦਾ ਦੇਖੋ ਥੱਲੇ, ਕਿਆ ਪਤਾ। ਪਹਿਲਾਂ ਆਪਾਂ ਬੱਚਾ ਚੁਕਾ ਕੇ ਪਸਮਾ ਕੇ ਆਪਾਂ ਚਵਾਈ ਸ਼ੁਰੂ ਕਰਾਂਗੇ ਅੱਗੇ ਫਿਰ ਇਹਦੀ।
ਬਾਲਟੀ ਦਿਖਾ ਦੇ।
ਸੋ ਵੀਰੋ ਖਾਲੀ ਬਾਲਟੀ ਦੇਖੋ, ਕਰ ਦੋ ਵੀਰੇ ਚਵਾਈ ਸ਼ੁਰੂ। ਹਾਂਜੀ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਦਾ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 9779605180।
9779605180। ਤੇ ਜਿਹੜੀ ਆਪਾਂ ਨੀਲੀ ਰਾਵੀ ਝੋਟੀ ਦੀ ਚਵਾਈ ਕਰੀ ਜਾਂਦੇ ਆ ਜੀ ਹੁਣ, ਅੱਜ ਤਰੀਕ ਹੈਗੀ ਆ 4 ਤਰੀਕ, ਸ਼ਾਮ ਦਾ ਟਾਈਮ ਹਨਾ, ਤੇ
ਹਾਂ ਬਾਈ। ਹਾਂ ਬਾਈ। ਹਾਂਜੀ, ਸ਼ਾਮ ਦੇ 5 ਵੱਜ ਗਏ।
ਸ਼ਾਮ ਦੇ 5 ਵੱਜ ਗਏ। ਇਹਦੀ ਝੋਟੀ ਚਵਾਈ ਕਰਦੇ ਆ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਆ ਵੀਰੇ।
ਦੂਜਾ ਸੂਆ ਰਹੇ ਨਾਲ ਸੂਈ ਆ। ਇਹਦਾ ਪਤਾ ਕਰਿਆ ਆਪਾਂ ਕਿਹੜੇ ਸਾਹਣ ਦੀ ਆ ਕੁਛ?
ਇਹ ਰੋਡਿਆਂ ਵਾਲੇ ਸਾਹਣ ਦੀ ਆ ਵੀਰੇ।
ਅੱਛਾ, ਰੋਡਿਆਂ ਵਾਲੇ ਲਾਈਨ ਦੇ ਵਿੱਚੋਂ ਆ ਗਈ ਹਨਾ।
ਹਾਂਜੀ,
ਸੋ ਵੀਰੋ ਰੋਡਿਆਂ ਵਾਲੀ ਲਾਈਨ ਦੇ ਵਿੱਚੋਂ ਆ ਗਈ, ਮੱਥੇ ਤੋਂ ਸਿੰਗ ਨੀਵਾਂ, ਅੱਖ
ਇਹਦੇ ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ, ਕੋਈ ਚੀਜ਼ ਨਹੀਂ ਹੈਗੀ, ਕਮੀ ਨਹੀਂ ਹੈਗੀ ਇਹਦੇ ਚ।
ਸੂਹ ਤੇ ਵੀ ਹੈ ਹਲਕਾ ਨਿਸ਼ਾਨ,
ਸੂਹ ਤੇ ਵੀ ਆ, ਧੁੰਨ ਤੇ ਵੀ ਆ ਜੀ, ਚਾਰੇ ਪੈਰਾਂ ਤੇ, ਮੂੰਹ ਤੇ, ਨੱਕ ਤੇ, ਜੀਭ ਤੇ, ਸਾਰੇ।
ਉਹ ਦੇਖੋ ਤੁਹਾਨੂੰ ਦੇ ਨਿਸ਼ਾਨ ਵੀ ਹੈਗਾ ਨਾ, ਜੀਭ ਵੀ ਗੁਲਾਬੀ ਹੈਗੀ।
ਹਾਂ, ਸਾਰਾ ਕੁਝ। ਬੱਚੇ ਦੇ ਵੀ ਸਾਰੀਆਂ ਨਿਸ਼ਾਨੀਆਂ ਪੂਰੀਆਂ।
ਠੀਕ ਹੈ। ਸੋ ਦੇਖੋ ਬੱਚਾ ਕੱਟਾ ਪੂਰਾ ਚੜਦੀ ਹੈ ਜਮਾ ਹਨਾ, ਤੇ ਦੋ ਜਣੇ ਬਹਿ ਕੇ ਚੋਨੇ ਆ ਜਮਾ।
ਬੱਚਾ ਕੱਟਾ ਦਾ ਮਗਰ, ਦੋ ਜਣੇ।
ਸੋ ਵੀਰੋ
ਫੁੱਲ ਫੁੱਲ ਵੱਡੀ ਆ, ਛੋਟੀ ਨਹੀਂ ਮੰਨ ਕੇ ਆਇਓ।
ਸੋ ਫੁੱਲ ਸਾਈਜ਼ ਆ ਜਮਾ ਵੱਡਾ।
ਹਾਂ,
ਤੇ ਅੱਜ ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ 12 ਦਿਨ ਹੋ ਗਏ ਜੀ ਅੱਜ।
12 ਦਿਨ ਹੋ ਗਿਆ ਅੱਜ ਇਹਨੂੰ ਸੂਈ ਨੂੰ।
ਹਾਂ,
ਤੇ ਕਿੰਨਾ ਕੁ ਦੁੱਧ ਅੰਦਾਜ਼ਾ ਆਪਣਾ ਹੋਣਾ?
ਦੁੱਧ ਸਾਹਮਣੇ ਆਜੂ ਵੀਰੇ।
ਜਿੰਨਾ ਹੈਗਾ ਮਿਣ ਕੇ ਦਿਖਾ ਦਾਂਗੇ।
ਹਾਂ, ਕੋਈ ਇਹਨੂੰ ਕੁਝ ਨਹੀਂ ਪਾਇਆ ਹਜੇ, ਕੋਈ ਸੇਵਾ ਨਹੀਂ ਕਰੀ ਇਹਦੀ, ਨਾਰਮਲ ਸੇਵਾ ਤੇ ਚੱਲ ਰਹੀ ਆ, ਬਸ ਖਲ ਖੁਲ ਹੀ ਪਾਉਣੇ ਆ ਹਜੇ, ਕੋਈ ਫੀਡ ਨਹੀਂ ਪਾਈ, ਕੁਝ ਨਹੀਂ ਪਾਈ।
ਠੀਕ ਹੈ। ਬਾਕੀ ਮੌਸਮ ਵੀ ਗਰਮ ਆ ਹਲੇ ਹਨਾ।
ਬਾਹਲਾ ਗਰਮ ਮੌਸਮ ਆ ਬਾਈ।
ਸੋ ਵੀਰੋ ਨੀਲ
ਮੈਨੂੰ 18 ਕਿੱਲੋ ਦੁੱਧ ਪਲੂਣ ਦਾ ਕਹਿ ਕੇ ਦਿੱਤੀ ਆ ਇਹ, ਜਿੱਥੋਂ ਜਮਾ ਤਸੱਲੀ ਵਾਲੇ ਬੰਦੇ ਤੋਂ ਲਈ ਆ।
ਜਿੱਥੋਂ ਲਿਆਂਦੀ ਆਪਾਂ, ਪਰ ਐਤਕੀ ਆਪਾਂ ਮੰਨ ਕੇ ਚੱਲੇ ਵੀ ਗਰਮੀ ਆ, 18 ਮੰਨ ਕੇ ਲੈਣੇ ਜੇ।
ਹਾਂ, ਜੇ ਸਿਆਲ ਹੁੰਦਾ ਤਾਂ 20-22 ਕਿੱਲੋ ਦੁੱਧ ਦੇ ਦੇਣਾ ਸੀ ਇਹਨੇ, 18 ਮੰਨ ਕੇ ਲੈ ਲਿਓ ਹੁਣ ਵੀ।
ਤੇ ਖਾਣ ਪੀਣ ਨੂੰ ਖੁੱਲੀ ਹੈ ਪੂਰੀ।
ਖਾਣ ਪੀਣ ਨੂੰ ਤਾਂ ਬਹੁਤ ਖੁੱਲੀ ਆ, ਪਰ ਆਪਾਂ ਫੀਡ ਫੂਡ ਨਹੀਂ ਪਾਉਂਦੇ।
ਠੀਕ ਹੈ।
ਹਾਂ,
ਸੋ ਖਾਣ ਪੀਣ ਨੂੰ ਪੂਰੀ ਖੁੱਲੀ ਆ, ਰਾਜੀ ਸਮੀ ਬੜੀ ਵੀ, ਤੇ ਦੁੱਧ ਜਿੰਨਾ ਹੈਗਾ ਲੀਟਰ ਲਾ ਕੇ ਮਿਣ ਕੇ ਅੰਦਾਜ਼ਾ 16 17 ਤਾਂ ਹੋਊ ਫਿਰ ਇੱਥੇ ਨਾ।
ਹਾਂ, ਹੋਊਗਾ ਆਰਾਮ ਨਾਲ ਹੀ ਬਈ।
ਦੋ ਟਾਈਮ ਚਵਾ ਕੇ ਦੇ ਦਾਂਗੇ,
ਚਾਰ ਟਾਈਮ ਚੋਲੇ ਵੇਖ, ਠੰਡੀ ਸੀਲ ਆ ਬੈਗ, ਬੱਚਾ ਵੀ ਹੱਡ ਧਾਰ ਦੇ ਉਹਦੀ ਆ ਜਾਂਦੀ ਆ।
ਕਿਉਂਕਿ ਵੱਡੇ ਭਾਅ ਦੀ ਝੋਟੀ ਆ ਹਨਾ ਇਹ।
ਹਾਂ ਜੀ।
ਭਾਅ ਫਿਰ ਇਹਦਾ ਕੀ ਰੱਖਿਆ?
ਭਾਅ ਦਾ ਇਹ ਮੇਲਿਆਂ 'ਚ ਤਾਂ ਇਹੀ ਜਾਂਦਾ 3.5 4 4 ਵੀ ਮੰਗ ਲੈਂਦੇ ਹੁੰਦੇ ਆ।
ਜਾਇਜ਼ ਗੱਲ ਆ, ਪਰ ਆਪਾਂ ਕੀ ਰੱਖਿਆ ਇਹਦਾ?
ਹਾਂ, ਆਪਾਂ 2 ਲੱਖ ਤੇ 10,000 ਦੀ ਦੇ ਦਾਂਗੇ।
2,10,000 ਚ ਮਾਨਤਾਨ ਹੋਊ ਬੰਦੇ ਦਾ।
ਮਾਨ ਤਾਂ ਨਹੀਂ ਹੋ ਸਕਦਾ ਬਾਈ, ਐ ਨਹੀਂ ਬਾਹਲਾ ਫਰਕ ਨਹੀਂ ਪੈਣਾ ਪਰ।
ਐਵੇਂ ਅਗਲਾ ਕਹੇ ਬਾਈ 40 ਲੈਣਾ, 1.5 ਲੈਣਾ, 60 ਲੈਣਾ,
ਹਾਂ, ਜੇ ਹੁਣ ਮੰਡੀ ਲੱਗਦੀ ਹੋਵੇ, ਇਹਦਾ ਐ ਨਹੀਂ ਪਤਾ ਵੀ 5-5 7-7 ਲੱਖ ਤਾਂ ਆਮ ਹੀ ਮੰਗਦੇ ਆ, ਮੈਂ ਮੰਡੀਆਂ 'ਚ ਜਾਂਦੇ ਹੀ ਰਹਿਣਾ।
ਪਰ ਜਮਾ ਤੇਰਾ ਰੇਟ ਜੈਨੂਅਨ ਆ 2,10,000 ਰੁਪਈਆ।
ਹਾਂ, ਵੱਡੀ ਐਡੀ ਆ ਗਈ ਵੀ ਘੱਟ ਤੋਂ ਘੱਟ 10 ਕੁਇੰਟਲ ਤੋਂ ਬਾਹਰ ਮੈਂ ਆ।
ਠੀਕ ਹੈ, ਜਾਇਜ਼ ਗੱਲ ਆ, ਜਾਇਜ਼ ਗੱਲ ਆ। ਜਿਵੇਂ ਇਦਾਂ ਦੀਆਂ ਝੋਟੀਆਂ ਦੇ ਫਿਰ ਸਾਹਣ ਜਿਹੜੇ ਕੱਟੇ ਕੱਟੀਆਂ ਤਿਆਰ ਹੁੰਦੇ ਆ।
ਬੱਚਾ ਰੱਖ ਲਾਂਗੇ ਆਪਾਂ ਸਾਲ ਭਰ, ਆਪਾਂ ਨੂੰ 6-7 ਮਹੀਨਿਆਂ ਬਾਅਦ ਮੋੜ ਜਾਵੇ ਇੱਕ ਬੱਚਾ ਵੀ ਰੱਖ ਲਾਂਗੇ, ਹੈ ਕੱਟਾ ਗਾ ਮਗਰ।
ਠੀਕ ਆ, ਠੀਕ ਆ, ਕੱਟਾ ਪਰ ਚੰਗੀ ਪੇਮੈਂਟ ਦੇ ਕੇ ਰੱਖ ਲਾਂਗੇ।
ਹਾਂ,
ਸੋ ਵੀਰੋ ਬਾਲਟੀ ਦੇਖੋ ਜਮਾ ਪੁੱਤਾ ਜੀ ਨੇ ਕਰਤੀ ਕਿਨਾਰੇ, ਤੇ ਹੈ ਵੀ ਪਲਾਜੋ ਜਿੰਨੀ ਖੁੱਲੀ। 5 ਵਜੇ 5 ਵੱਜ ਕੇ 7,
ਘੱਟ ਤੋਂ ਘੱਟ ਜੀ 3 ਫੁੱਟ ਦਾ ਚੌੜੀ ਆ ਢਿੱਲੋਂ ਮੈਂ।
ਜਾਇਜ਼ ਗੱਲ ਆ ਜਮਾ। ਸੋ ਮੈਂ ਨਹੀਂ ਯਾਰ ਕਹਿੰਦਾ ਮੈਂ ਇਹਦਾ ਪੁੱਤ ਆ ਜਮਾ ਹਨਾ।
ਹਾਂ ਹਾਂ, ਹਾਥੀ ਆ।
ਸੋ ਇਹੋ ਜਿਹੀਆਂ ਝੋਟੀਆਂ ਘਰੇ 10 ਖੜੀਆਂ ਹੁਣ, ਮੈਂ ਸ਼ਰਤ ਕਰਦਾ
ਇੰਨੀ ਠੰਡੀ ਆ, ਇੰਨੀ ਮਸਤ ਆ, ਸਾਰਾ ਦਿਨ ਗੇੜਾ ਵੀ ਨਹੀਂ ਦਿੰਦੀ।
ਜਮਾ ਵੱਡੀ ਬੁੱਢੀ ਸਾਈਜ਼ ਫੁੱਲ ਹਨਾ, ਤੇ ਸਾਂਤ ਸੁਭਾਅ ਦੀ 10 ਮੱਝਾਂ ਖੜੀਆਂ ਹੁਣ, ਤੇ ਮੁੰਡਾ ਹੋਵੇ ਚੋਂਦਾ, ਐ ਨਹੀਂ ਗੱਲ ਵੀ ਰਿਸ਼ਤੇ ਦਾ ਜਵਾਬ ਦੇ ਜੂ ਹਨਾ।
ਫੁੱਲ ਸਾਈਜ਼ ਦੀ ਆ, ਫੁੱਲ। ਹਜੇ ਹਾਂ, ਹਜੇ ਕੜਕੁੜ ਨਹੀਂ ਚੱਲਿਆ ਹੈਗਾ, ਮੈਲਾ ਨਹੀਂ ਚੱਲਿਆ।
ਫਿਰ ਇਹ ਚੀਜ਼ਾਂ ਜਮਾ ਸੋ ਜਮਾ ਜਾਇਜ਼ ਗੱਲ ਆ।
ਗਾੜੀ ਪਛਾੜੀ ਇੱਕੋ ਜੀ ਮੁੱਕੀ ਹੈ ਵੀਰੇ ਇਹਦੀ।
ਸੋ ਉਹ ਦੇਖੋ ਜਮਾ ਨਾਲ
ਜਮਾ ਇੱਕੋ ਜੀ ਮੁੱਕੀ ਹੈ ਚਾਰ।
ਜਮਾ ਲੇਵਾ ਝਾੜ ਗਈ ਦੇਖ।
ਸੋ ਲੇਵਾ ਝਾੜ ਤਾਂ ਕੋਈ ਇਹ ਨਹੀਂ ਗੱਲ ਵੀ।
ਕੁਛ ਤਾੜੀ ਨਹੀਂ ਹੈਗੀ ਇਹ ਵੀ ਮੇਲਿਆਂ ਵਾਂਗੂ ਕੰਪੀਟੀਸ਼ਨ ਵਾਲਿਆਂ ਵਾਂਗੂ, ਹੁਣ ਵੀ 20 ਕਿੱਲੋ ਦੁੱਧ ਦੇ ਦੂ ਇਹ।
ਅੱਛਾ, ਬੱਚਾ ਮੈਂ ਕਿਹਾ ਮੇਲ ਕਾਫੇ ਦੇ ਹਨਾ, ਇਹ ਨਹੀਂ ਪਤਾ ਕਰਿਆ ਆਪਾਂ ਕਿਹੜੇ ਸਾਹਣ ਦਾ ਹਨਾ।
ਹਾਂ, ਵਧੀਆ ਦੀ ਹੋਊ ਬਾਈ, ਤੋਂ ਮੈਂ ਹੀ ਵਧੀਆ ਬਲੱਡ ਦੀ, ਵਧੀਆ ਬੰਦੇ ਸੀ ਪੂਰੇ।
ਜਾਇਜ਼ ਗੱਲ ਆ,
ਬਸ ਉਹਨਾਂ ਦੇ ਕਾਂ ਬਾਹਲੀਆਂ ਸੀ ਉਹਨਾਂ ਕੋਲੇ, ਮੈਂ ਵੀ ਬਸ ਐਂ ਲੈ ਕੇ ਆਇਆ ਬਸ।
ਇਹ ਬਸ ਸ਼ੌਂਕ ਦਾ ਮੇਲਾ ਹੀ ਹੈ ਹਨਾ।
ਹਾਂ, ਸ਼ੌਂਕ ਦਾ ਮੇਲਾ ਹੀ ਹੈ।
ਚੱਕ ਬਾਲਟੀ ਰਸ ਪਾਣੀ। ਸੋ ਲੇਵਾ ਦੇਖੋ ਜਮਾ ਨਿੰਬੂ ਵਾਂਗੂ ਝਾੜ ਤਾਂ ਲਿਆਈ ਕਰਾ ਲੀਟਰ ਵੀ ਨਹੀਂ ਇਹਦੇ ਹੁਣ। ਆਹ ਖਾਲੀ ਬਾਲਟੀ ਕਰ ਦੇ। 1 2 3 4 5 6
ਜੇ ਢਿੱਲੋਂ ਮੀਂਹ ਪੈ ਜੇ 20 ਕਿੱਲੋ ਮਿਣਕੀ ਦੇ ਦਾਂਗੇ ਆਪਾਂ।
7 8 9 ਉਸ ਆਪਾਂ ਬੱਚੇ ਬੱਚੇ ਨੂੰ ਵੀ ਛੱਡਿਆ ਹਨਾ, ਤੇ ਆਪਾਂ 18 16 ਲੀਟਰ ਦੁੱਧ ਮਿਣ ਕੇ ਆਵੇ ਬੰਦਾ।
ਮੈਂ ਜਮਾ ਮੰਨ ਕੇ ਹੁਣ 16 ਲੀਟਰ ਜਮਾ ਬੌਲੇ ਵਾਲਾ ਕੰਮ ਆ ਵੀ ਇਹਨੂੰ ਆਪਾਂ ਹਜੇ 2-3 ਕਿੱਲੋ ਵੀ ਦਾਣਾ ਹੀ ਪਾਉਣਾ ਚਿੱਟਾ, ਹਜੇ ਫੀਡ ਵੀ ਨਹੀਂ ਪਾਈ।
ਜਾਏਗਾ। ਤੇ 2,10,000 ਦੀ ਝੋਟੀ ਆਪਾਂ ਦੇਣੀ ਆ।
ਹਾਂਜੀ।
ਸੋ ਵੀਰੋ ਝੋਟੀ ਕਾ ਜੇ ਨਗੀਨਾ ਜਮਾ ਬੜਾ ਪਹਿਲੇ ਪਾਸੇ ਖੜੀ।
ਆ ਨਾਲ ਖੜ ਕੇ ਦਿਖਾ ਦੇ ਮਾੜਾ ਜਿਹਾ। ਹੁਣ ਬਹਿ ਧਾਰ ਮਾਰ ਕੇ ਤਾਂ ਵੀ ਇੰਨੀ ਠੰਡੀ ਆ। ਧਾਰ ਦੇ ਦੁਬਾਰੇ ਬਹਿ ਜਾ।
ਸੋ ਦੇਖੋ ਜਮਾ ਆਹ ਨਸਾਂ ਦੇ, ਬਾਕੀ ਥਣਾਂ 'ਚ ਗੈਪ ਦੇਖੋ ਜਮਾ, ਕਿਆ ਬਾਤ ਆ, ਪੂਰਾ ਸੋਹਣਾ ਖੂਬਸੂਰਤ।
ਫੁੱਟ ਫੁੱਟ ਦਾ ਫਰਕ ਆ। ਆਏ ਤੂੰ ਬੈਠਾ ਕੋਈ ਕੈਮਰੇ ਤੋਂ ਨਹੀਂ ਡਰਨਾ, ਬਾਹਲੀ ਗਰੀਬਣੀ ਮੈਂ ਆ, ਬਾਹਲੀ ਮਸਤ ਆ।
ਸੋ ਜੈ ਕਰਾਂ ਨਗੀਨਾ ਦਿਖਾਤਾ। 9779605180, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।